ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਅੱਜ ਸੀ ਜੀ ਬਸੰਤ ਪੰਚਮੀ ਦਾ ਛੇਹਰਟਾ ਸਾਹਿਬ ਵਿਖੇ ਮੇਲਾ। ਬਹੁਤ ਸੰਗਤਾਂ ਇੱਥੇ ਬਹੁਤ ਹੀ ਹੁੰਮ ਹੁਮਾ ਕੇ ਪਹੁੰਚੀਆਂ ਸਨ। ਦੇਖੋ ਤੁਸੀਂ ਸੰਗਤਾਂ ਦੇਖਣ ਨੂੰ, ਦੇਖੋ ਜਰਾ ਇੱਧਰਲੀ ਸਾਈਡ ਤੇ ਹੀ ਦੇਖੋ ਕਿੰਨੀ ਸੰਗਤ ਆ। ਸਾਹਮਣੇ ਦਰਬਾਰ ਸਾਹਿਬ ਹੈ ਜਿੱਥੇ ਆਪਾਂ ਮੱਥਾ ਟੇਕਣ ਜਾਂਦੇ ਹਾਂ, ਸਾਹਮਣੇ, ਬਿਲਕੁਲ ਸਾਹਮਣੇ। ਇੱਧਰ ਸਾਰੀਆਂ ਦੁਕਾਨਾਂ ਵੀ ਬਣੀਆਂ ਹੋਈਆਂ ਆ। ਦੁਕਾਨਾਂ ਵਾਲਿਆਂ ਨੂੰ ਤਾਂ ਅੱਜ ਬਹੁਤ ਖੁਸ਼ੀ ਹੈ ਵੀ ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚੀਆਂ ਇੱਥੇ। ਤੇ ਲੰਗਰਾਂ ਦਾ ਵੀ ਕੋਈ ਹਿਸਾਬ ਕਿਤਾਬ ਨਹੀਂ ਸੀ, ਇੰਨੇ ਲੰਗਰ ਲੱਗੇ ਹੋਏ ਸਨ। ਕਿੱਧਰ ਰਸ ਦੇ ਲੰਗਰ, ਇੱਧਰ ਬੱਚੇ ਦੇਖੋ ਆਪਣੇ ਖਿਡੌਣਿਆਂ ਨੂੰ ਲੈ ਕੇ ਕਿੰਨੇ ਹੁੰਦੇ ਵੀ ਸੀ, ਸਾਨੂੰ ਖਿਡੌਣੇ ਹੀ ਚਾਹੀਦੇ ਆ। ਇੱਧਰ ਆਪਾਂ ਗਏ ਪਹਿਲਾਂ ਇੱਧਰ, ਇਹ ਜਿਹੜੀ ਸਾਹਮਣੇ ਸੀ ਨਾ, ਇਹ ਮੇਨ ਡੇਹੜੀ ਆ। ਫਿਰ ਅਸੀਂ ਇੱਧਰੋਂ ਦੀ ਅਸੀਂ ਜਾਣਾ ਸੀਗਾ ਤੇ ਇੱਧਰਲੇ ਪਾਸੇ ਨਾ, ਆ ਜਾਓ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀ ਇੱਧਰ ਜਲੇਬੀਆਂ ਦਾ ਲੰਗਰ ਲੱਗਾ ਹੋਇਆ ਇੱਧਰਲੀ ਸਾਈਡ ਤੇ। ਤੇ ਅਸੀਂ ਇੱਧਰ ਗਏ ਪਹਿਲਾਂ। ਚਲੋ ਜਲੇਬੀਆਂ ਬੱਚੇ ਇੰਨਾ ਨਹੀਂ ਖਾਂਦੇ, ਪਰ ਅਸੀਂ ਫਿਰ ਵੀ ਪ੍ਰਸ਼ਾਦ ਦੇ ਤੌਰ ਤੇ ਇੱਕ ਇੱਕ ਜਲੇਬੀ ਲੈ ਕੇ ਖਾ ਹੀ ਲਈ। ਤੇ ਇੱਧਰਲੇ ਪਾਸੇ ਵੀ ਇੱਕ ਡੇਹੜੀ ਬਣੀ ਹੋਈ ਆ, ਸੰਗਤਾਂ ਇੱਧਰੋਂ ਦੀ ਵੀ ਆਉਂਦੀਆਂ ਜਾਂਦੀਆਂ ਆ। ਤੇ ਆਪਾਂ ਇੱਧਰੋਂ ਦੀ ਹੀ ਬਾਹਰ ਜਾਣਾ ਸੀ ਤੇ ਸਾਨੂੰ ਪਤਾ ਨਹੀਂ ਸੀ, ਅਸੀਂ ਤਾਂ ਪਹਿਲੀ ਵਾਰੀ ਇੱਥੇ ਯਾਨੀ ਕਿ ਇਸ ਤਰ੍ਹਾਂ ਮੇਲੇ ਤੇ ਗਏ ਸੀ ਬਸੰਤ ਪੰਚਮੀ ਦੇ। ਤੇ ਇਹ ਜਿੱਦਾਂ ਹੁਣ ਆਹ ਹੈਗੀ ਆ ਬਸੰਤ ਆ ਨਾ, ਤਾਂ ਕਰਕੇ ਵੀ ਇਹ ਜਿਹੜਾ ਸਾਲ ਬਾਅਦ ਮੇਲਾ ਲੱਗਦਾ, ਸਾਨੂੰ ਹੈ ਨਾ ਪਤਾ ਨਹੀਂ ਸੀ ਇੱਦਾਂ। ਪੰਚਮੀ ਤਾਂ ਚਲੋ ਹਰ ਮਹੀਨੇ ਲੱਗ, ਜਿਹੜੀ ਬਸੰਤ ਪੰਚਮੀ ਆ, ਇਹ ਅਸੀਂ ਪਹਿਲੀ ਵਾਰੀ ਗਏ ਆ। ਇੱਥੇ ਜਾ ਕੇ ਫਿਰ ਮੈਂ ਕਿਹਾ ਚਲੋ ਆਪਾਂ ਤਾਂ ਇੱਥੇ ਸੇਵਾ ਹੀ ਕਰ ਲੈਂਦੇ। ਬੱਚਿਆਂ ਨੇ ਵੀ ਸੇਵਾ ਕੀਤੀ, ਅਸੀਂ ਤਾਂ ਬਸ ਬੈਠੀਆਂ। ਫਿਰ ਇੱਥੇ ਹੀ ਜਿੱਥੇ ਪਕੌੜਿਆਂ ਦਾ ਲੰਗਰ ਲੱਗਾ ਸੀ, ਆਪਾਂ ਇੱਥੇ ਹੀ ਬੈਠੇ ਰਹੇ ਜਿੰਨਾ ਚਿਰ ਰਹੇ। ਦੁਪਹਿਰ ਤੇ ਗਏ ਆਪਾਂ, ਸ਼ਾਮ ਨੂੰ ਆਏ, ਆਪਾਂ ਇੱਥੇ ਹੀ ਬੈਠੇ ਰਹੇ। ਸੰਗਤਾਂ ਦੇਖੋ ਚਾਹ ਪਕੌੜਿਆਂ ਦਾ ਲੰਗਰ ਕਿੰਨੇ ਵਧੀਆ ਤਰੀਕੇ ਦੇ ਨਾਲ ਛਕ ਰਹੇ ਆ। ਬਹੁਤ ਹੀ ਕਹਿੰਦੇ ਲੰਗਰ ਦੇ ਵਿੱਚ ਤਾਂ ਬਹੁਤ ਹੀ ਆਨੰਦ ਆਉਂਦਾ ਆ, ਕਿਉਂਕਿ ਗੁਰੂ ਕੇ ਲੰਗਰ ਆ। ਗੁਰੂ ਕੇ ਲੰਗਰਾਂ ਦਾ ਕਦੇ ਵੀ ਕਹਿੰਦੇ ਹੁੰਦੇ ਆ ਅਟੁੱਟ ਲੰਗਰ ਹੁੰਦਾ ਆ, ਇਹ ਤਾਂ ਕਦੇ ਵੀ ਖਤਮ ਨਹੀਂ ਹੁੰਦਾ। ਗੁਰੂ ਨਾਨਕ ਦੇਵ ਜੀ ਨੇ ਜੋ ਲੰਗਰ ਲਾਇਆ ਹੋਇਆ 20 ਰੁਪਏ ਦਾ, ਕਹਿੰਦੇ ਹੁੰਦੇ ਉਹ ਕਦੇ ਵੀ ਮੁੱਕਦਾ ਨਹੀਂ। ਇੱਧਰ ਦੇਖੋ, ਕਹਿੰਦੇ ਹੁੰਦੇ ਇੱਕ ਕਦਮ ਚੁੱਕੋ, ਸੰਗਤਾਂ ਆਪਣੇ ਆਪ ਹੀ ਨਾਲ ਰਲ ਜਾਂਦੀਆਂ ਆ। ਤੇ ਦੇਖ ਲਓ ਕਿੰਨਾ ਇੱਧਰ ਹਾਲੇ ਸਮਾਨ ਪਿਆ ਆ, ਸ਼ਾਮ ਹੋ ਗਈ ਆ, ਪਰ ਹਜੇ ਤੱਕ ਪਕੌੜੇ ਜਿਹੜੇ ਆ ਬਣੀ ਜਾਂਦੇ ਆ। ਪਰ ਮੇਰਾ ਤਾਂ ਘਰ ਆਉਣ ਨੂੰ ਦਿਲ ਨਹੀਂ ਸੀ ਕਰਦਾ, ਟਾਈਮ ਬਹੁਤ ਹੋ ਗਿਆ ਸੀ। ਬੱਚੇ ਕਹਿੰਦੇ ਮੰਮੀ ਚਲੋ ਚੱਲਦੇ ਆ। ਮੇਰਾ ਤਾਂ ਜੀਅ ਕਰਦਾ ਸੀ ਵੀ ਮੈਂ ਇੱਥੇ ਬੈਠੀ ਬਸ ਸੇਵਾ ਕਰਦੀ ਰਵਾਂ।
ਮੈਂ ਕਿਹਾ ਹੁਣ ਮੈਨੂੰ ਪਤਾ ਲੱਗ ਗਿਆ, ਮੈਂ ਤਾਂ ਅੱਗੇ ਤੋਂ ਹੈ ਨਾ ਸਵੇਰੇ ਆ ਜਾਇਆ ਕਰਨਾ ਆ ਅਤੇ ਸ਼ਾਮ ਨੂੰ ਘਰ ਵਾਪਸ ਜਾਇਆ ਕਰਨਾ। ਆਉਣ ਨੂੰ ਬਿਲਕੁਲ ਦਿਲ ਨਹੀਂ ਸੀ ਕਰਦਾ। ਅਤੇ ਘਰ ਆ ਕੇ ਮੈਂ ਕਿਹਾ ਚਲੋ ਅੱਜ ਹੀ ਹੈ ਨਾ ਆਪਾਂ ਇਹ video ਜਿਹੜੀ ਪਾ ਦਿੰਦੇ ਹਾਂ। ਅੱਜ 2 ਫਰਵਰੀ ਨੂੰ ਜੀ ਇਹ ਹੈ ਬਸੰਤ ਪੰਚਮੀ ਅਤੇ 2 ਫਰਵਰੀ ਦਾ ਇੱਥੇ ਮੇਲਾ ਹੁੰਦਾ ਆ, ਯਾਨੀ ਕਿ ਬਸੰਤ ਪੰਚਮੀ 'ਤੇ ਹੁੰਦਾ ਆ। ਅਤੇ ਤੁਸੀਂ ਵੀ ਆਇਆ ਕਰੋ ਇੱਥੇ, ਮਹਾਰਾਜ ਦੇ ਦਰਸ਼ਨ ਕਰਿਆ ਕਰੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ। ਅਤੇ ਕਰੋ ਤੁਸੀਂ ਵੀ ਦਰਸ਼ਨ ਜੀ ਸਾਰੀਆਂ ਸੰਗਤਾਂ ਦੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਮੈਂਟਾਂ।